ਅਵਤਾਰ, ਘੋੜਿਆਂ 'ਚ ਨਾ ਮਤਲਬ ਤਿੰਨ ਤਰ੍ਹਾਂ ਦੇ ਲੋਕ ਆ।
ਜੀ।
ਮਤਲਬ ਘੋੜੇ ਤਿੰਨ ਤਰ੍ਹਾਂ ਦੇ ਬੰਦੇ ਰੱਖਦੇ ਆ।
ਜੀ।
ਆਪਾਂ ਸਾਰਿਆਂ ਨੂੰ ਹਾਰਸ ਲਵਰ ਨਹੀਂ ਕਹਿ ਸਕਦੇ।
ਜੀ।
ਤਿੰਨ ਤਰ੍ਹਾਂ ਦੇ ਲੋਕ ਕਿਵੇਂ ਆ? ਇੱਕ ਹੈਗੇ ਆ ਪੈਟ ਪੇਰੈਂਟ, ਇੱਕ ਹੁੰਦੇ ਪੈਟ ਪੇਰੈਂਟ, ਇੱਕ ਹੁੰਦੇ ਆ ਮਾਪੇ,
ਜੀ। ਜੀ। ਓਕੇ।
ਇੱਕ ਹੁੰਦੇ ਆ ਫਾਰਮਰ,
ਓਕੇ, ਜਿਨ੍ਹਾਂ ਨੇ ਵਪਾਰ ਕਰਨਾ।
ਇੱਕ ਪੈਦਾ, ਇੱਕ ਹੁੰਦੇ ਆ ਵਪਾਰੀ, ਜਿਹੜੇ ਫਾਰਮਰ ਵੀ ਨਹੀਂ ਹੁੰਦੇ, ਵਪਾਰ ਕਰਦੇ ਆ, ਇੱਧਰੋਂ ਸਸਤਾ ਲਿਆ ਉੱਧਰ ਮਹਿੰਗਾ ਵੇਚਤਾ।
ਜੀ।
ਤਾਂ ਇਹਦੇ 'ਚ ਮੈਂ ਜਾਣੀ ਦਾ ਵੀ ਜਦੋਂ ਬੰਦਾ ਵਪਾਰੀ 'ਚ ਆ ਜਾਂਦਾ ਤਾਂ ਬੰਦਾ ਝੂਠ ਵੀ ਮਾਰਨ ਲੱਗ ਜਾਂਦਾ, ਬੰਦਾ ਠੱਗੀਆਂ 'ਚ ਵੀ ਆ ਜਾਂਦਾ, ਸਾਰੇ ਕਾਹੇ 'ਚ ਆ ਜਾਂਦਾ।
ਸਹੀ ਹੈ।
ਜਦੋਂ ਬੰਦਾ ਫਾਰਮਰ ਬਣ ਜਾਂਦਾ ਉਦੋਂ ਬੰਦਾ ਘਾਟਿਆਂ 'ਚ ਆ ਜਾਂਦਾ, ਉਦੋਂ ਬੰਦਾ ਘਾਟੇ ਵਾਧੇ ਸੋਚਣ ਲੱਗ ਜਾਂਦਾ।
ਜੀ।
ਤਾਂ ਜਦੋਂ ਘਾਟੇ ਵਾਧੇ ਤੂੰ ਸੋਚੇਗਾ ਤਾਂ ਘਾਟੇ ਵਾਧੇ ਪੈਣੇ ਵੀ ਆ।
ਸਹੀ ਹੈ।
ਜਿਹੜੀ ਤੇਰੇ ਦਿਮਾਗ 'ਚ ਚੀਜ਼ ਤੂੰ ਸੋਚੇਗਾ ਹੋਣਾ ਉਹੀ ਆ।
ਉਹੀ ਹੋਣਾ, ਸਹੀ ਹੈ।
ਠੀਕ ਹੈ ਨਾ? ਜਿਹੜਾ ਹੈਗਾ ਪੈਟ ਪੇਰੈਂਟ, ਜਿਹੜਾ ਮਾਪਾ ਏ, ਉਹਦੇ ਲਈ ਉਹ ਔਲਾਦ ਆ।
ਜੀ।
ਔਲਾਦ ਘਾਟਾ ਵਾਧਾ ਨਹੀਂ ਹੁੰਦੀ।
ਹਾਂ, ਉਹ ਵੀ ਉਹ
ਨਾ ਤਾਂ ਸਾਡੇ ਮਾਪਿਆਂ ਨੇ ਸਾਨੂੰ ਘਾਟਾ ਵਾਧਾ ਸੋਚ ਕੇ ਪਾਲਿਆ, ਉਹਨਾਂ ਨੇ ਸਾਡੇ ਤੇ ਐਂ ਸੋਚ ਕੇ ਥੋੜ੍ਹਾ ਸਕੂਲੇ ਪੜ੍ਹਾਇਆ ਵੀ ਇਹਦੇ ਤੇ ਇੰਨੇ ਲਾਉਣ ਲੱਗੇ ਤੇ ਇੰਨੇ ਵਾਪਸ ਕਰੂਗਾ।
ਸਹੀ ਹੈ। ਆ ਵੀ ਆਪਾਂ ਇਨਵੈਸਟਮੈਂਟ ਨਹੀਂ ਕਹਿ ਸਕਦੇ, ਉਹ ਖੁਸ਼ੀ ਨਾਲ ਦਿੱਤੇ ਹੋਏ ਚੀਜ਼ ਆ।
ਹਾਂ, ਉਹ ਹੱਕ ਹੈ।
ਸਹੀ ਹੈ। ਜੀ।
ਉਹ ਜਿਹੜਾ ਮੇਰਾ ਮੰਨਣਾ, ਜਿਵੇਂ ਹੁਣ ਮੇਰਾ ਘੋੜਾ, ਮੈਂ ਉਹਦਾ ਪੇਰੈਂਟ ਆ, ਮੈਂ ਉਹਦਾ ਮਾਪਾ।
ਜੀ। ਜੀ।
ਮੇਰੇ ਲਈ ਉਹ ਇੱਕ ਨਫੇ ਦਾ ਸਾਧਨ ਨਹੀਂ। ਉਹ ਖਾਂਦਾ, ਉਹਦੀ ਸਰਵਿਸ ਲੋਕਾਂ ਲਈ ਫ੍ਰੀ ਆ, ਉਹ ਝੂਟਾ ਲੈਂਦਾ, ਅਸੀਂ ਦੁੱਖ ਸੁੱਖ ਕਰਦੇ ਆ।
ਜੀ। ਸਹੀ ਹੈ।
ਉਹ ਮੇਰੇ ਦੁੱਖ ਸੁੱਖ ਦਾ ਸਾਂਝੀ ਆ, ਹਨਾ, ਮੈਂ ਉਹਦੇ ਦੁੱਖ ਸੁੱਖ ਦਾ ਸਾਂਝੀ ਆ।
ਬੱਚਿਆਂ ਵਾਂਗੂ ਮੋਹ ਆਦਾ। ਸਹੀ ਹੈ ਜੀ।
ਉਹ ਮੈਨੂੰ ਅੱਜ ਦਿੰਦਾ, ਮੈਂ ਉਹਨੂੰ ਕੱਲ੍ਹ ਦਿੰਦਾ।
ਜਮਾਂ ਸਹੀ ਹੈ।
ਉਹ ਮੈਨੂੰ ਅੱਜ ਦੇ ਦਿੰਦਾ ਕਿ ਮੈਂ ਭਾਈ ਕੀ ਕਰਦਾ ਅਵਤਾਰ, ਮੈਂ ਅੱਜ ਦੁਖੀ ਆ, ਮੈਂ ਅੱਜ ਡਿਪਰੈਸ ਆ, ਮੈਂ ਅੱਜ ਪਰੇਸ਼ਾਨ ਆ, ਤਾਂ ਉਹ ਮੇਰੀ ਜਦੋਂ ਮੈਂ ਕੋਲੇ ਜਾਂਦਾ ਉਹ ਮੇਰੀ ਸਾਰੀ ਟੈਨਸ਼ਨ ਲੈ ਲੈਂਦਾ।
ਸਹੀ ਹੈ।
ਮੈਂ ਗੁੱਸੇ ਆ, ਉਹ ਮੈਥੋਂ ਗਾਲਾਂ ਲੈ ਲੈਂਦਾ।
ਸਹੀ ਹੈ। ਜਿਹੜੀ ਜੋ ਆਪਣੇ ਸਰੀਰ ਨੂੰ ਆਪਣੇ ਤੇ ਚੱਲਦਾ, ਉਹ ਆਪਣੀ ਕਈ ਗੱਲ ਮੰਨਦਾ।
ਠੀਕ ਹੈ ਨਾ? ਹਾਂ, ਘੋੜਾ ਜਾਂ ਕੁੱਤਾ ਕੀ ਕਰਦਾ ਨਾ ਅਸਲ 'ਚ ਰੱਖਣਾ ਕਿਉਂ ਹੁੰਦਾ ਯਾਰ, ਸਹੀ ਮਾਇਨੇ 'ਚ ਆਪਾਂ ਰੱਖਣਾ ਕਿਉਂ ਹੁੰਦਾ?
ਜੀ ਜੀ ਜੀ। ਜੀ।
ਤੂੰ ਜਿਹੜੇ ਤੇਰੇ ਗੁੱਸੇ ਆ, ਪਰੇਸ਼ਾਨੀਆਂ, ਜੇ ਤੂੰ ਆਪਦੇ ਘਰ ਵਾਲੀ ਤੇ ਉਹ ਕੱਢੇਗਾ, ਉਹ ਗਾਂਹ ਜਵਾਕਾਂ ਤੇ ਕੱਢੂ।
ਸਹੀ ਹੈ।
ਜਵਾਕਾਂ ਦੇ ਅੰਦਰ ਉਹ ਭਰ ਗਿਆ, ਉਹ ਗਾਂਹ ਸਮਾਜ ਤੇ ਕੱਢਣਗੇ।
ਜੀ।
ਇੱਕ ਗੁੱਸਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਿਸੇ ਬੰਦੇ ਕੋਲੇ ਸਾਂਭਿਆ ਨਹੀਂ ਜਾਂਦਾ।
ਸਾਹਮਣੇ, ਸਹੀ ਹੈ।
ਇਹ ਤੂੰ ਆਪਦੇ ਮਿਸਤਰੀਆਂ ਨੂੰ ਬੋਲਤਾ, ਮਿਸਤਰੀਆਂ ਨੇ ਗਾਂਹ ਲੇਬਰ ਵਾਲੇ ਨੂੰ ਗਾਲਾਂ ਕੱਢਣੀਆਂ, ਲੇਬਰ ਵਾਲੇ ਨੇ ਗਾਂਹ ਜਾ ਕੇ ਬਹੂ ਕੁੱਟਣੀ ਆ, ਉਹਦੀ ਬਹੂ ਨੇ ਜਵਾਕ ਕੁੱਟਣੇ ਆ।
ਜੀ। ਸਾਰਾ ਮਾਹੌਲ ਖਰਾਬ।
ਤਾਂ ਉਹਨੇ ਗਾਹਾਂ ਦੀ ਗਾਹਾਂ ਹੀ ਜਾਣਾ ਛੱਲ ਨੇ। ਜਿਹੜਾ ਪੈਟ ਆ ਤੁਹਾਡਾ, ਜਿਹੜਾ ਪਾਲਤੂ ਆ, ਖਾਸ ਤੌਰ ਤੇ ਘੋੜਾ, ਉਹ ਤੁਹਾਡਾ ਗੁੱਸੇ ਨੂੰ ਸਪੰਜ ਵਾਂਗੂ ਸੋਖ ਲੈਂਦਾ।
ਬਾਈ ਮੈਂ ਇੱਕ ਗੱਲ ਸੋਚਦਾ ਹੁੰਦਾ, ਮੈਂ ਨਾ ਘੋੜੇ ਦਾ ਮੈਨੂੰ ਸ਼ੌਂਕ ਆ ਤੋਂ ਆ, ਜਿੰਨੇ ਕੁ ਵਾਰੀ ਮੈਂ ਘੋੜੇ ਦੇ ਨੇੜੇ ਗਿਆ ਨਾ ਮੈਂ ਤੇ ਰਾਣਾ, ਮੈਨੂੰ ਐਂ ਮਹਿਸੂਸ ਹੋਇਆ ਯਾਰ ਵੀ ਬਹੁਤ ਵੱਡਾ ਜਾਨਵਰ ਆ ਤੇ ਦਿਲ ਉਹਦਾ ਮੇਰੇ ਹਰਪ੍ਰਤਾਪ ਜਿੱਡਾ ਹੀ ਆ, ਵੀ ਉਹ ਗੱਲ ਨੂੰ ਸਮਝਦਾ ਵੀ ਆ ਤੇ ਉਹਦੇ ਕੋਲੇ ਜਾ ਕੇ ਨਾ ਜਿਵੇਂ ਜਵਾਕ ਦੇ ਕੋਲੇ ਜਾ ਸਵਾਦ ਜਿਹਾ ਆਉਂਦਾ।
ਹਾਂ ਹਾਂ, ਉਹ ਗੱਲ
ਹਾਲਾਂਕਿ ਮੈਂ ਬਗਾਨਿਆਂ ਘੋੜਿਆਂ ਕੋਲ ਜਿੰਨਿਆਂ ਕੋਲੇ ਗਿਆ ਡਰਿਆ ਮੈਂ, ਪਰ ਜਦੋਂ ਉਹਦੇ ਹੱਥ ਰੱਖ ਕੇ ਢੂਈ ਤੇ ਫੇਰਦੇ ਉਦੋਂ ਆਪਦੇ ਦਿਮਾਗ ਨੂੰ ਐਂ ਲੱਗਦਾ ਯਾਰ ਵੀ ਇਹ ਨਾ ਕੋਈ ਪੁਰਾਣਾ ਲਿੰਕ ਆ।
ਇਹ ਸਿਰਫ ਉਹੀ ਬੰਦੇ ਸਮਝ ਸਕਦੇ ਜਿਹੜੇ ਉਹਦੇ ਮਾਪੇ ਬਣਨਾ ਚਾਹੁੰਦੇ ਆ।
ਹਾਂ, ਵੀ ਅਸੀਂ ਹੁਣ ਜਦੋਂ ਵੀ ਘੋੜੇ ਦਾ ਨਾਂ ਲੈਂਦੇ ਆ
ਜੇ ਕੋਈ ਵਪਾਰੀ ਬਣਨਾ ਚਾਹੁੰਦਾ, ਉਹ ਨਹੀਂ ਇਹ ਗੱਲ ਸਮਝ ਸਕਦਾ।
ਜੀ, ਨਹੀਂ ਉਹ ਪਾਰ ਬਾਈ ਜਿਉਂਦੇ ਜੀ ਨੂੰ ਮੁੱਲ ਲਿਆ ਕੇ ਤੇ ਉਹਨੂੰ ਬਾਅਦ ਚ ਮਹਿੰਗਾ, ਮੇਰੇ ਖਿਆਲ 'ਚ ਤਾਂ ਸਾਡੇ ਕੋਲ ਤਾਂ ਵੇਚੇ ਨਹੀਂ ਜਾਣਾ, ਘਰੇ ਰੱਖ ਕੇ ਵੱਢਣ ਵਾਲਾ ਕੰਮ ਹੋ ਜਾਂਦਾ ਬਾਈ ਇਹ।
ਜਿਹੜਾ ਇੱਕ ਬੱਚਾ ਆਪਾਂ ਵੇਚਿਆ, ਉਹਨੂੰ ਅਸੀਂ ਮਿਲ ਕੇ ਆਉਂਦੇ ਹਾਂ,
ਜੀ। ਹਾਂ, ਉਹਦਾ ਮੋਹ ਬਣਿਆ ਹੋਇਆ।
ਉਹਦੇ ਹੈਪੀ ਬਰਥਡੇ ਤੇ ਅਸੀਂ ਫੋਨ ਕਰਕੇ ਉਹਨਾਂ ਨੂੰ ਵਿਸ਼ ਕਰਦੇ ਹਾਂ ਵੀ ਅੱਜ ਇਹਦਾ ਬਰਥਡੇ ਆ।
ਸਹੀ ਹੈ, ਸਹੀ ਹੈ, ਸਹੀ ਹੈ। ਬੱਚਿਆਂ ਦਾ ਲਿੰਕ ਬਣਿਆ ਰਹਿੰਦਾ।
ਠੀਕ, ਹਾਂ, ਉਹਦੇ ਨਾਲ ਬਣਿਆ। ਤੇ ਅੱਗੇ ਅਸੀਂ ਕੋਈ ਬੱਚਾ ਉਹ ਘੋੜੀ ਤੋਂ ਪੈਦਾ ਨਾ ਕਰਨ ਦਾ ਫੈਸਲਾ ਇਸੇ ਕਰਕੇ ਹੀ ਕਰ ਲਿਆ ਕਿ ਯਾਰ ਬਾਅਦ ਚ ਦੇਣਾ ਬਹੁਤ ਔਖਾ।
ਸਹੀ ਹੈ, ਵੀ ਤਾਂ ਵੇਚਣਾ। ਮੈਂ ਨਾ ਦੱਸਦਾ ਤੁਹਾਨੂੰ ਬਾਈ, ਅਸੀਂ ਨਾ ਸਾਡੇ ਕੱਟਾ, ਮੈਂ ਬੜਾ ਨਿੱਕਾ ਹੁੰਦਾ ਸੀ, ਸਾਡੀ ਬੇਬੇ ਨੇ ਕੱਟਾ ਮਾੜੇ ਦਿਨ ਸੀਗੇ 750 ਦਾ ਵੇਚਦਾ।
ਹੂੰ ਹੂੰ
ਅਸੀਂ ਉਹ ਜਿੰਨਾ ਟਾਈਮ ਪਿੰਡ ਦਾ ਮੋੜ ਨਹੀਂ ਲੰਘਿਆ ਉਹਦੇ ਰੋੜੇ ਹੀ ਮਾਰੀ ਗਏ। ਸਾਨੂੰ ਨਾ ਤਾਂ ਖੋਹ ਸਕਦੇ ਸੀ, ਬੇਬੇ ਨੇ ਦੇਤਾ। ਮੈਂ 4-5 ਦਿਨ ਰੋਟੀ ਵੀ ਨਾ ਖਾਧੀ।
ਹਾਂ ਹੂੰ
ਉਹ ਹਜੇ ਵੀ ਮੇਰੇ ਧਿਆਨ 'ਚ ਹੁੰਦਾ ਵੀ ਸਾਲਾ ਕਿਤੇ ਲੱਭਣਾ ਤਾਂ ਹੈ ਨਹੀਂ ਹੁਣ, ਉਹ 17-18 ਸਾਲ ਹੋ ਗਏ ਗੱਲ ਨੂੰ, ਪਰ ਚਿੱਤ ਦੇ ਵਿੱਚ ਕਿਤੇ ਨਾ ਕਿਤੇ ਮੋਹ ਉੱਠਦਾ ਹੁੰਦਾ
ਹਾਂ ਹਾਂ ਹਾਂ। ਤੇ ਉਹ ਚੀਜ਼ ਜਿਹੜੀ ਆ ਐਡੀ ਪਵਿੱਤਰ ਭਾਵਨਾ ਨਾ, ਆਪਾਂ ਸਾਰੇ ਪਸ਼ੂਆਂ ਪ੍ਰਤੀ ਨਹੀਂ ਰੱਖ ਸਕਦੇ, ਪਰ ਸਾਡੇ ਘਰ ਇੱਕ ਚੀਜ਼ ਇਹੋ ਜਿਹੀ ਹੋਣੀ ਚਾਹੀਦੀ ਆ ਬਈ ਹਾਂ, ਵੀ ਜਿਹੜਾ ਸਾਨੂੰ ਐਂ ਲੱਗੇ।
ਜੀ, ਵੀ ਆਪਾਂ ਉਹਨਾਂ ਨਾਲ ਦੁੱਖ ਸਾਂਝਾ ਕਰ ਸਕਦੇ ਹਾਂ
ਇੱਕ ਨਾ ਆਪਣੇ ਮਲਕੀਤ ਕੀਤੂ MLA ਹੁੰਦਾ ਜਿਹੜਾ, ਉਹਦੇ ਘਰੇ ਇੱਕ ਮੱਝ ਹੁੰਦੀ ਸੀ ਕਈ ਵਾਰੀ ਉਹਨਾਂ ਦੇ ਘਰੇ ਜਾਣਾ, ਉਹ ਫੰਡਰੀ ਸੀ।
ਜੀ। ਅੱਛਾ ਜੀ, ਉਹੀ ਰੱਖੀ ਹੋਈ ਸੀ ਮੈਂ।
ਹਾਂ, ਉਹ ਕਹਿੰਦਾ ਯਾਰ ਬਸ ਇਹ ਵਿੱਚ ਖਾਂਦੀ ਆ ਯਾਰ, ਤੇ ਬਸ ਇਹਦੇ ਨਾਲ ਸਾਡਾ ਮੋਹ ਆ।
ਨਹੀਂ ਵਧੀਆ ਬਾਈ, ਸਹੀ ਹੈ। ਸਾਡੇ ਲਾਣਿਆਂ ਦੇ ਵਿੱਚ ਨਾ ਬਾਈ ਆਹ ਜਾਨਵਰ ਬਹੁਤ ਮਹਿੰਗੇ ਆ, ਉਹ ਕਹਿੰਦੇ ਨਾ ਲਿੱਦ ਚੱਕਣੀ ਪਈ ਜਾਂ ਕੁਛ ਵੀ ਆ, ਪਰ ਮੇਰੇ ਖਿਆਲ 'ਚ ਮੈਂ ਹੁਣ ਇਹ ਸੋਚਦਾ ਵੀ ਨਾਲ ਘੋੜਾ ਆਊ ਤਾਂ ਮੈਂ ਮੱਝ ਵੀ ਲਿਆਉਂਗਾ, ਪੱਠੇ ਤਾਂ ਪੈਣੇ ਹੀ ਆ।
ਹੂੰ
ਉਹ ਮੈਂ ਸ਼ੌਂਕ ਨੂੰ ਮੈਂ ਰੱਖਣੇ ਆ ਨਾ, ਮੈਨੂੰ ਦੁੱਧ ਦਾ ਹੋਊਗਾ, ਦੁੱਧ ਤਾਂ ਹੁਣ ਵੀ ਚੱਲੀ ਜਾਂਦਾ, ਪਰ ਘੋੜਾ ਸਿਰਫ ਐਂ ਰੱਖਣਾ ਵੀ ਬਸ ਜੀ ਕਰਦਾ ਉਹਨੂੰ ਲਿਆਉਣ ਨੂੰ, ਹੋਰ ਕੌਣ ਨਹੀਂ।
ਹਾਂ ਹਾਂ। ਨਹੀਂ ਨਹੀਂ, ਤੁਸੀਂ ਜਦੋਂ ਲਿਆਂਦਾ ਨਾ, ਤੂੰ ਦੇਖੀ ਤੈਨੂੰ ਸਰੀਰਕ ਫਿਟਨੈਸ ਤੇ ਤੈਨੂੰ ਉਹਦੇ ਤੇ ਕੀ ਮਹਿਸੂਸ ਪਤਾ ਕੀ ਹੋਣ ਲੱਗ ਜਾਣਾ ਜਦੋਂ ਤੂੰ ਉਹਨੂੰ ਬੰਨ੍ਹ ਤਾ ਲਿਆ ਕੇ।
ਜੀ।
ਜਿਹੜਾ ਤਾਂ ਤੇਰਾ ਅੱਖਾਂ ਵਾਲਾ ਸਵਾਦ ਆ, ਇਹ ਤਾਂ ਤੇਰਾ ਇਹਦੇ ਤਾਂ ਯੂਜ਼ ਟੂ ਹੋ ਜਾਣਾ ਤੂੰ, ਬਈ ਜਿਹੜਾ ਤੈਨੂੰ ਜਲ ਪਹਿਲਾਂ ਲਿਆਉਣ ਲਿਆਉਣ ਚ ਆ, ਉਹ ਤਾਂ ਖਤਮ ਹੋ ਜਾਣਾ।
ਹਾਂ, ਸਹੀ ਹੈ। ਹਾਂਜੀ ਹਾਂਜੀ, ਸਹੀ ਹੈ।
ਉਦੋਂ ਬਾਅਦ ਤੇਰੇ ਦਿਮਾਗ 'ਚ ਵੀ ਯਾਰ ਇਹ ਬੱਚਾ ਯਾਰ ਇਹਦਾ ਕੀ ਕਸੂਰ ਹੈ, ਬੰਨਿਆ ਕਾਹਤੋਂ ਖੜਾ, ਇਹਨੂੰ ਮੈਂ ਖੋਲਾਂ, ਇਹਨੂੰ ਮੈਂ ਫਲਾਨੇ ਥਾਂ ਲਿਜਾਵਾਂ, ਇਹਨੂੰ ਮੈਂ ਫਲਾਨਾ ਪਿੰਡ ਦਿਖਾ ਕੇ ਲਿਆਵਾਂ।
ਬੰਨਿਆ ਹੈਗਾ ਫੁੱਲ ਐ ਨੂੰ ਮੈਂ। ਸਹੀ ਹੈ,
ਫਿਰ ਬੰਦੇ ਦੇ ਦਿਮਾਗ 'ਚ ਆਹ ਆ ਜਾਂਦੀ ਆ।
ਸਹੀ ਹੈ, ਸਹੀ ਹੈ।
ਫਿਰ ਪਤਾ ਕੀ ਕਰਿਆ ਕਰੇਗਾ ਤੂੰ ਇਦੋਂ ਗਾਂਹ ਕੀ ਹੋਣਾ ਤੇਰੇ ਨਾਲ, ਇਦੋਂ ਗਾਂਹ ਪਤਾ ਕਿਵੇਂ ਹੋਣਾ, ਤੇਰੇ ਕੋਲ ਥਾਂ ਰਹਿ ਗਈ ਆ, ਤੈਨੂੰ ਲਿਆਉਣੀ ਪੈਣੀ ਆ ਇੱਕ ਟਰਾਲੀ ਜੀ, ਹੁਣ ਮੈਂ ਲਿਆਉਣੀ ਆ।
ਹਾਂਜੀ, ਸਹੀ ਹੈ। ਹਾਂ,
ਜਿਵੇਂ ਹੁਣ ਦਰਿਆ ਖਾਲੀ ਹੋਣਗੇ, ਹੁਣ ਮੈਂ ਉੱਥੇ ਲਿਜਾਇਆ ਕਰਾਂ ਘੋੜਾ ਲੱਦ ਕੇ,
ਹਾਂਜੀ, ਨਹੀਂ ਸਹੀ ਹੈ ਬਾਈ। ਹਾਂ ਸਵਾਦ ਹੀ ਇਸੇ ਗੱਲ ਦਾ ਬਾਈ ਵੀ ਮੈਂ ਜਿਹੜੀ ਨਿਗਾਹ ਨਾਲ ਦੁਨੀਆ ਦੇਖਦਾ ਉਹ ਵੀ ਦੇਖੇ।
ਲੱਗ ਗਿਆ ਨਾ। ਹਾਂ ਠੀਕ ਹੈ। ਹੁਣ ਮੈਂ ਕੀ ਕਰਦਾ ਹੁੰਦਾ, ਹੁਣ ਮੈਂ ਪੱਠਿਆਂ ਤੇ ਲੈ ਜਾਂਦਾ ਉਹਨੂੰ।
ਹਾਂ।
ਇੱਕ ਦਿਨ ਮੈਂ ਭੱਠੇ ਤੇ।